ਧਰਮੀਆਂ ਤੇਰੇ ਹੈ ਨਾ ਦਾ ਦਿਓ ਕਿਸੇ ਲੈ ਕਦੀ, ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਕਦੀ। ਧਰਮੀ ਸਾਧ ਗੁਰੂ ਐ ਲਾਜਾਂ ਰੱਖ ਲਿਓ ਔਗਣ ਹਾਰਿਆਂ ਦੀਆਂ, ਜਿਵੇਂ ਰੱਖੀਆਂ ਸੀ ਭਰੀ ਸਭਾ ਚ ਮਾਤਾ ਦ੍ਰੋਪਦਾ ਦੀਆਂ। ਉਦੋਂ ਆਉਣੇ ਹੋ ਗਏ ਧਰਮੀਆਂ ਤੇਰੇ, ਹੈ ਨਾ ਦਾ ਦਿਓ ਕਿਸੇ ਲੈ ਕਦੀ, ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਕਦੀ, ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਕਦੀ। ਧਰਮੀ ਸਾਧ ਗੁਰੂ ਉਵੇਂ ਰਾਖੀਆਂ ਰੱਖ ਲਿਓ ਜਿਵੇਂ ਰੱਖੀਆਂ ਸੀ ਪਾਂਡਵਾਂ ਦੀਆਂ ਰਿਸ਼ੀ ਦੁਰਵਾਸਾ ਦੇ ਸਰਾਪ ਤੋਂ, ਨਾਲ ਇੱਕ ਚੌਲ ਦੇ ਦਾਣੇ ਦੇ ਢਿੱਡ ਭਰਤੇ ਰਿਸ਼ੀਆਂ ਮੁਨੀਆਂ ਦੇ ਮਾਤਾ ਦੇਵੀ ਵਿੱਚ ਚਰਨਾਂ ਦੇ। ਧਰਮੀਆਂ ਅੱਜ ਹੋ ਜਾਂਦੇ ਦੁਆ ਵਿੱਚ ਰਿਸ਼ੀ ਦੇ ਸਰਾਪ ਦੇ, ਹੋ ਕੇ ਮਿਹਰਬਾਨ ਆਉਣੇ ਹੁੰਦੇ ਨਾ ਧਰਮੀਆਂ ਤੇਰੇ, ਹੈ ਨਾ ਦਾ ਦਿਓ ਕਿਸੇ ਇੱਕ ਦੀ, ਹੋ ਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਕਦੀ, ਜੇ ਹੋ ਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਦੀ। ਧਰਮੀ ਸਾਧ ਗੁਰੂ ਸਦਾ ਰਹਿੰਦੀਆਂ ਡੀਕਾਂ ਤੁਹਾਡੇ ਮਿਲਣ ਦੀਆਂ, ਵਾਂਗੂ ਯਕੂਬ ਨਬੀ ਨੇ ਅੰਨ ਦਾ ਟੁਕੜਾ ਪਾਇਆ ਨਾ ਵਿੱਚ ਮੁਖੜੇ ਦੇ, ਕਹਿੰਦਾ ਕਿਤੇ ਯੂਸਫ ਆਉਂਦਾ ਦਿਸ ਜੇ ਇਹਨਾਂ ਅੱਖੀਆਂ ਨੂੰ। ਉਵੇਂ ਡੀਕਾਂ ਕਰਦੇ ਰਹਿੰਦੇ ਆ ਖੜ ਖੜ ਵਿੱਚ ਤੁਹਾਡੇ ਸੱਚ ਦੇ ਦੁਆਰਿਆਂ ਦੇ, ਚੜ੍ਹ ਕੇ ਨੂਰੀ ਤੇ ਮਾਰ ਲੋ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਕਦੀ ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਾ ਦਿਓ ਕਿਸੇ ਲੈ ਕਦੀ। ਧਰਮੀ ਸਾਧ ਗੁਰੂ ਆਪ ਜਸ ਕਰਵਾਲੋ, ਅੰਨੀਆਂ ਖੋਪੜੀਆਂ ਦਿਓ ਏ ਰੂਹ। ਇਹ ਤਣ ਵਾਂਗ ਅਰਜਨ ਦੇ ਰੱਥ ਦੇ ਜਿੰਨਾ ਚਿਰ ਤੁਸੀਂ ਬੈਠੇ ਰਹੇ ਸੀ, ਵਾਲ ਵਿੰਗਾ ਹੋਇਆ ਨਾ, ਜਦੋਂ ਉਤਰ ਕੇ ਭੁੱਜ ਕੇ ਖਿੱਲਾ ਹੋ ਗਿਆ ਸੀ। ਆਪ ਜਸ ਕਰਵਾ ਲੋ ਕਰਕੇ ਹੱਥ ਉੱਤੇ ਸੀਸ ਦੇ, ਚੰਗੇ ਮੰਦੇ ਵੱਜਾਂਗੇ ਧਰਮੀਆਂ ਤੇਰੇ, ਹੈ ਨਾ ਦਿਓ ਕਿਸੇ ਲੈ ਕਦੀ। ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਿਓ ਕਿਸੇ ਲੈ ਕਦੀ ਜੀ। ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਿਓ ਕਿਸੇ ਲੈ ਕਦੀ। ਧਰਮੀ ਸਾਧ ਗੁਰੂ ਗਿਆਨ ਕਰਾ ਦੋ, ਜਿਵੇਂ ਕਰਾਏ ਸੀ ਪੰਜਾਂ ਪਾਂਡਵਾਂ ਨੂੰ, ਲੈ ਗਏ ਕੋਲੇ ਬੱਕਰੀ ਦੇ, ਮਾਣ ਹੋ ਗਿਆ ਸੀ। ਪੁੱਛਦੇ ਕਿਹਨੇ ਯੁੱਧ ਲੜਿਆ ਸਾਰਿਆਂ ਤੋਂ ਵੱਧ ਵਿੱਚ ਮਹਾਭਾਰਤ ਦੀ? ਬਰਬਰੀ ਹੱਸ ਪਏ ਪੰਜਾਂ ਦੇ, ਕਹਿੰਦੇ ਤੁਹਾਡੇ ਚੋਂ ਕੋਈ ਦਿਸਿਆ ਨੀ। ਕ੍ਰਿਸ਼ਨ ਦਾ ਸੁਦਰਸ਼ਨ ਚੱਕਰ ਦੀਂਹਦਾ ਫਿਰਦਾ ਸੀ ਚਾਰ ਫੇਰੇ, ਹੈ ਨਾ ਦਿਓ ਕਿਸੇ ਕੀ ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਿਓ ਕਿਸੇ ਲੈ ਕਦੀ। ਹੋਕੇ ਮਾਰ ਕੇ ਚੜਾ ਲੋ ਸਭ ਨੂੰ ਬੇੜੇ, ਹੈ ਨਾ ਦਿਓ ਕਿਸੇ ਲੈ ਕਦੀ।